ਸੁੱਤਾ ਉੱਠ ਕੇ ਐ ਵੇ ਐਂਚੋ ਕਿੱਥੇ ਜਾਣਾ?
ਐਸੀ ਦੱਸ ਪੁੱਤ।
ਕੱਪੜੇ ਲੈਣ।
ਕੱਪੜੇ ਇਹਨੂੰ ਵੀ ਪਤਾ ਹਲੇ, ਦੱਸ ਵੇਖ।
ਦਾਦੀ ਤੂੰ ਵੀ ਲੈਣੇ ਆ? ਕਹਿੰਦਾ ਹਾਂ। ਦਾਦੀ ਮਾਂ ਉਹ ਜਾਂਦੇ ਭੂਆ ਜੀ ਤਾਂ।
ਕਿੱਥੇ ਦਾਦੀ ਮਾਂ ਗਏ? ਉਹ ਕੀ ਕਰਨੇ, ਉਹਨਾਂ ਨੇ ਵੀ ਜਾਣਾ ਨਾ?
ਨਹੀਂ, ਕੈਨਸਲ ਕਰਤਾ।
ਹੂੰ ਫਿਰ ਘਰੇ ਕੌਣ ਆਪਣੇ?
ਲੌਕ।
ਲੋਕ ਹੀ ਲਾਤਾ। ਵਾਹ ਬਈ ਵਾਹ। ਤੇ ਉਹ ਆ ਗਿਆ ਬਬਲੀ ਦੋ ਵਜੇ।
ਚਾਬੀ ਫੜਾ ਕੇ ਚਾਬੀ।
ਚਾਬੀ ਫੜਾਉਣੀ ਆ ਫੇਰ ਠੀਕ।
ਉਹਨਾਂ ਨੂੰ ਫੋਨ ਕਰ ਦਿਓ ਵੀ ਚਾਬੀ।
ਐਂ ਤਾਂ ਬਹੁਤ ਦਿਮਾਗ ਆ ਤੁਹਾਡਾ, ਚਾਬੀ ਕਿਹਨੂੰ ਫੜਾ ਜਾਂਗੇ?
ਮੇਰਾ ਫੋਨ ਦਿਓ। ਕਿਵੇਂ ਤੁਸੀਂ ਆਪਦੇ ਫੋਨ ਲਿਆਂਦੇ ਚੱਕ ਕੇ ਨਾਲ?
ਬਬਲੀ ਨੂੰ ਕਿ ਚਾਬੀ ਫੜਾ ਜਾਂਗੇ ਤੇ ਆਈ ਆ ਤੇ ਤੂੰ ਪਹਿਲਾਂ ਆ ਜਾਏਗਾ ਦੋ ਵਜੇ ਤੋਂ।
ਤੁਹਾਡੇ ਚ ਤਾਂ ਮੰਮਾ ਨੇ ਤਾਂ ਕਹਿ ਦੋ ਕਿ ਚਾਬੀ ਫੜਨ ਆ ਜਾਓ।
ਅਸੀਂ ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ ਨਾ?
ਬਾਰਾਂ
ਬਾਰਾਂ ਵੱਜ ਗਏ, ਸਾਢੇ ਬਾਰਾਂ। ਦੋ ਵਜੇ ਤੈਨੂੰ ਤਾਂ ਨਹੀਂ ਆਏ ਨਾ?
ਸਾਢੇ ਬਾਰਾਂ ਘਰੋਂ ਨਿਕਲੇ, ਦੋ ਵਜੇ ਨੂੰ ਕਿੱਥੋਂ ਆ ਜਾਣਗੇ? ਚਾਰ ਪੰਜ ਵੱਜ ਜਾਣਗੇ।
ਪੰਜ ਰਾਤ ਹੀ ਲਾਇਆ ਉਹਨੇ।
ਆ ਕਿੱਦਾਂ ਸੋਹਣਾ ਆ ਸੋਹਣਾ ਨਾ।
ਆ ਟੋਟੇ ਆ।
ਹਾਂਜੀ।
ਆ ਮੋਬਾਈਲ ਫੜ ਲਓ ਮੈਥੋਂ ਭਾਈ ਸੁਪਨ।
ਉਹ ਪਾਕਟ ਚ ਪਾ
ਮੈਂ ਪਾਕਟ 'ਚ ਕਿੱਥੇ ਪਾਲਾ, ਮੇਰੇ ਪਾਕਟਾਂ ਹੀ ਨਹੀਂ।
ਹੂੰ
ਇਹ ਦੇਖ ਲਓ।
ਵੀਡੀਓ
ਹਾਂ, ਵੀਡੀਓ ਬਣਾਉਣਾ ਆਉਣਾ ਹੀ ਨਾ, ਵਲੌਗ ਵਲੌਗ ਪਾਉਣੇ ਹੀ ਨੇ, ਤਾਂ ਕਰਕੇ ਮਾੜਾ ਪਾਸੇ ਹੋ, ਇੱਥੇ ਕੱਢ ਲੈਂਦੇ ਤਾਂ।
ਹੂੰ ਅੱਛਾ,
ਹਾਂ, ਇੱਥੋਂ ਬਣਾ ਲੈਂਦੇ, ਠੀਕ ਹੈ। ਦੇਖ ਲਓ, ਥੱਲੋਂ ਕੱਢ ਕੱਢ ਕੇ ਲਿਆਉਂਦੇ ਵੇਖ ਓਏ।
ਇਹ ਰਿਓਨ ਚਾਹੀਏ।
ਇਹ ਕੀ ਰੇਟ ਦਾ ਇਹ?
ਆ ਦੇਖ ਲਓ ਅੰਮਾ, ਅੰਮਾ ਆਹ ਲੈ ਲਓ।
ਕੱਟ
ਨਹੀਂ, ਊਂ ਅੰਦਾਜ਼ਾ
ਭੂਆ ਜੀ।
ਡੇਢ ਸੌ, ਦੋ ਸੌ, ਢਾਈ ਸੌ ਦਾ ਪੀਸ ਹੈ ਵੀਰੇ।
ਅੱਛਾ, ਮੰਨ ਲਓ ਦੋ ਤਿੰਨ ਸੌ ਵਾਲੇ ਟੋਟੇ ਹੈਗੇ ਆ ਇਹ।
ਹਾਂ, ਡੇਢ ਦੋ ਸੌ, ਦੋ ਢਾਈ ਸੌ ਦੇ ਟੋਟੇ ਹੈ।
ਠੀਕ ਆ, ਵਧੀਆ ਵੀ ਹੁੰਦੇ ਨੇ ਚ।
ਸਾਰੇ ਵਧੀਆ ਕਾਟਨ ਹੈ ਵੀਰੇ, ਰਿਓਨ ਕਾਟਨ ਦੇ ਵਿੱਚ ਵਧੀਆ ਫੈਬਰਿਕ ਹੈ।
ਹੂੰ ਦੱਸ ਨਾ ਸੁਪਨਾ,
ਹਾਂਜੀ, ਠੀਕ ਹੈ।
ਟੋਟੇ ਵੀ ਹੁੰਦੇ ਇਹਦੇ ਚ ਵਧੀਆ ਤੇ ਵੇਖ ਲਓ, ਕੱਢ ਲਓ।
ਟੋਟੇ
ਚਿਕਨ ਦੇ ਪੀਸ ਹੈ ਇਹਦੇ ਵਿੱਚ।
ਇਹ ਚਿਕਨ ਤਾਂ ਫਿਰ ਉਹ ਐ ਪੈਨ ਕੁਛ ਪਾ ਦੇ ਉਹਨੂੰ ਕਰਕੇ ਲੀੜੇ ਨਾਲ ਨਹੀਂ ਫਿਰਦੀ ਚਾਹੀਦੀ।
ਇਹ ਦੇਖੋ, ਨਯਾ ਫੈਬਰਿਕ ਹੈ ਜੀ, ਇਹ ਵੀ ਚੀਜ਼ ਬਹੁਤ ਸੋਹਣੀ ਹੈ। ਲਓ ਜੀ, ਦੁਪੱਟਾ ਵੀਰੇ ਮਸਲੀਨ ਦਾ ਬਹੁਤ
ਭੂਆ ਜੀ ਮੈਂ ਤਾਂ ਕਿੱਥੇ ਮੈਚਿੰਗ ਪਾਉਂਗੀ ਕਿ ਦੂਜੇ ਕਿਵੇਂ? ਹਾਂ, ਪਾ ਇਹ ਤਾਂ ਪਾ ਹੀ ਲੈਣਗੇ। ਆਲ ਓਵਰ ਪਾਉਂਗੇ ਕਿ ਪਾ ਲੈਣਗੇ ਅੱਡ ਦਾ ਪਾ ਹੀ ਲੈਂਦੇ ਆ ਭੂਆ ਜੀ।
ਬਾਕੀ ਨਾਲ ਦੀ ਸਲਵਾਰ ਵੀ ਥੋੜ੍ਹਾ ਅਲੱਗ ਦੀ ਕੰਟਰਾਸਟ ਹੈ, ਜੇ ਕੰਬੀਨੇਸ਼ਨ ਹੋਵੇ ਲਾਲ ਖੱਟੀ ਨਾਭੀ ਹੋਵੇ ਫਿਰ ਨਹੀਂ ਸੋਹਣੀ ਲੱਗਦੀ।
ਇਹਦੇ ਚੋਂ ਇਹ ਇਹੀਓ ਕਲਰ ਹੈ ਇਹਦੇ ਚ।
ਡਿਜ਼ਾਈਨ ਹਾਂ, ਸ਼ੇਡ ਮਿਲ ਜੂ ਕਦਾ ਹੋਰ। ਦੇਖੀਏ ਸ਼ੇਡ ਦੇਖੀਏ ਤਾਂ ਮਾਊਸ ਕਲਰ ਸੀ ਇਹਦੇ ਚ ਇੱਕ।
ਇਹ ਤਾਂ ਸੋਹਣਾ ਹੋਊਗਾ ਮਾਸ ਕਲਰ ਵੀ ਸੋਹਣਾ ਹੈ ਤਾਂ ਕਲਰ ਵੀ ਸੋਹਣਾ ਨਹੀਂ, ਉਹ ਵੀ ਸੋਹਣਾ ਹੋਊਗਾ
ਨਾਲੇ ਪ੍ਰਿੰਟ ਦਾ ਪ੍ਰਿੰਟ ਹੋ ਗਿਆ ਵੀਰੇ, ਵਰਕ ਦਾ ਵਰਕ ਹੋ ਗਿਆ। ਕਲਰ ਦੇਖੋ ਕਿੰਨੇ ਪਿਆਰੇ, ਦੋਨੇ ਸ਼ੇਡ ਹੀ ਅੱਛੇ ਹੈ।
ਆਹ ਸੋਹਣਾ ਜਿਹੜਾ ਹੱਥ ਚ ਪਾਈ ਵੀ।
ਹੈਨਾ।
ਹੂੰ
ਦੁਪੱਟਾ ਇਹ ਤਾਂ ਫਿਰ ਭੂਜੀ ਦਾ ਵੇਖੋ ਲੈ ਹੀ ਰੱਖਿਆ ਕਦੋਂ ਦਾ।
ਕਲਰ ਸ਼ੇਡਸ ਆ ਵੀ ਪਿਆਰਾ ਪੀਸ ਹੈ।
ਹੂੰ
ਮਸਲੀਨ ਦਾ ਜੀ।
ਇਹ ਪੈਸੇ ਕਿੰਨੇ ਪੈਸੇ ਦਾ ਸੂਟ? ਮਹਿੰਗਾ ਹੋਊਗਾ ਇਹ ਹੋ ਜਾ।
ਸਤਾਰਾਂ ਸੌ
ਅਠਾਰਾਂ ਸੌ ਪੰਜਾਹ ਰੁਪਏ
ਲੈਸ ਕਰਕੇ।
ਅਠਾਰਾਂ ਸੌ ਪੰਜਾਹ ਦਾ, ਅਠਾਰਾਂ ਸੌ ਪੰਜਾਹ ਦਾ
ਲੈਸ ਕਰਕੇ ਰੇਟ ਦੀ ਫੁੱਲ ਜਵਾਬ ਦਾ, ਰੇਟ ਦਾ ਫਰਕ ਨਹੀਂ ਆਊਗਾ ਵੀਰੇ।
ਅੱਛਾ, ਲੈ ਕੇ ਦਿਖਾਓ ਭੂਆ ਜੀ ਚੁੰਨੀ ਇੱਦਾਂ ਦੀ ਲੈ ਕੇ ਦਿਖਾਓ ਕਿਹੜੀ ਚੁੰਨੀ ਇੱਦਾਂ ਹੈ।
ਫਿਕਸ ਆ ਇਹਨਾਂ ਦਾ।
ਸ਼ਰਤੋਂ ਹਿਲਦੀ ਨਹੀਂ ਆਂਟੀ, ਜੰਮ ਜਾਂਦੀ ਹੈ ਤਾਂ ਇਹ ਸ਼ਰਤ ਇੱਕ ਕਰੀ।
ਦੇਖ ਲਓ ਸੂਟ।
ਇਹ ਕੀ ਰੇਂਜ ਹੈ?
ਉੱਨੀ ਸੌ ਪੱਚੀ ਰੁਪਏ ਦਾ ਪੀਸ ਹੈ। ਪ੍ਰਾਈਸ ਉੱਪਰ ਲੱਗ
ਉੱਨੀ ਸੌ ਪੱਚੀ ਦਾ। ਆ ਜਿਹੜੇ ਦੋ ਕੱਢੇ, ਦੋਵੇਂ ਉੱਨੀ ਸੌ ਪੱਚੀ ਪੱਚੀ ਵਾਲੇ।
ਨਹੀਂ ਨਹੀਂ, ਇੱਕ ਥੱਲੇ ਘੱਟ ਲਓ ਸਾਰੀ।
ਹੇਠ ਨੀਚੇ ਵਾਲਾ ਘੱਟ।
ਨੀਚੇ ਵਾਲੇ ਸਤਾਰਾਂ ਸੌ ਅੱਸੀ ਰੁਪਏ ਦਾ ਵੀਰੇ,
ਇਹਦੀ ਬੜੀ ਦੁਪੱਟੇ ਦੀ ਵੀ ਰੇਸ ਹੋਈ।
ਸਤਾਰਾਂ ਸੌ ਅੱਸੀ ਦਾ ਆ, ਉੱਨੀ ਸੌ ਕੁਛ ਦਾ ਹੈ।
ਇਹ ਉੱਨੀ ਸੌ ਪੱਚੀ ਰੁਪਏ ਦਾ ਬੁਟੀਕ ਪੀਸ ਹੈ।
ਨਹੀਂ ਸੋਹਣਾ ਨਹੀਂ ਇਹ ਤਾਂ ਸੂ- ਸੂਟ ਨਹੀਂ ਸੋਹਣਾ
ਹੈ ਨਾ? ਹਾਂ, ਰੰਗ ਨਹੀਂ ਠੀਕ।
ਹਨਾ।
ਤੁਸੀਂ ਦੇ
ਇੱਕ ਆ ਸਟੱਫ ਹੈ ਜੀ।
ਹੂੰ
ਆ ਆ ਚੀਜ਼ ਹੈ ਮਸਲੀਨ ਦੁਪੱਟੇ 'ਚ, ਚੌਦਾਂ ਸੌ ਪੱਚੀ ਰੁਪਏ ਦਾ ਪੀਸ ਹੈ ਜੀ, ਪੱਚੀ ਰੁਪਏ ਦਾ ਵੀਰੇ।
ਹੂੰ ਠੀਕ। ਚੌਦਾਂ ਸੌ
ਇਹੋ ਕਲਰ ਹੈ ਇਹਦੇ ਚ,
ਮਿਲ ਜਾਣਗੇ, ਸ਼ੇਡ ਮਿਲ ਜਾਣਗੇ,
ਚੌਦਾਂ ਸੌ ਪੱਚੀ ਦਾ।
ਦਿਖਾ ਦਿਓ ਸ਼ੇਡ।
ਕਲਰ ਦੇ ਵੀ ਇਹਦੇ 'ਚ।
ਨੀਚੇ ਵਾਲੇ ਸਸਤੇ ਸੀਗੇ ਆ ਜਿਹੜੇ ਥੱਲੇ ਸੂਟ ਆ।
ਸੋਹਣੀ ਹੈ ਨਾ ਦੀਦੀ ਆ ਚੀਜ਼ ਕਿੰਨੀ ਸੋਹਣੀ
ਹੂੰ
ਸੋਹਣੀ ਲੱਗਦੀ ਹੈ, ਮੈਂ ਤਾਂ ਦੇਖਦੀ।
ਹੂੰ।
ਲੈ ਦੱਸ।
ਦੇਖ ਲਓ ਭਾਈ, ਆ ਸੋਹਣਾ ਵੈਸੇ।
ਜਿਹੜਾ
ਲੈ
ਦੋਵੇਂ ਦੋਵੇਂ ਚੰਗੇ ਸੋਹਣੇ, ਸਾਰੇ ਹੀ ਸੋਹਣੇ ਲੱਗਦੇ ਸਾਨੂੰ ਤਾਂ।
ਹਾਂ
ਚਲੋ ਦੇਖਦੇ ਹਾਂ ਆਪਾਂ।
ਤੁਸੀਂ ਬੁੜੀਆਂ ਵੇਖੋ,
ਹੂੰ ਹੂੰ
ਲੈ ਲਓ ਜੀ। ਇਹ ਸਾਰੇ ਆਲ ਓਵਰ ਹੈ ਜੀ।
ਇਹ ਤਾਂ ਨਹੀਂ ਹੈ।
ਹੋਰ ਹੀ ਹੋਊਗਾ ਹੋਰ।
ਹੂੰ, ਜਾਮਣੀ ਜਿਹਾ।
ਲੈ ਜੀ,
ਹਾਂ, ਇਹ ਦਿਖਾ ਦਿਓ,
ਮੈਚਿੰਗ ਹੈ ਜੀ।
ਦਿਖਾ ਦਿਓ।
ਆ ਲਓ
ਖਾ ਦਿਓ ਭਾਈ ਕਰਾਂ।
ਦੇਖੋ ਨਾ,
ਐ
ਉਹ ਵੀ ਸੋਹਣਾ ਹੈ।
ਇਹ ਮਹਿੰਗੇ ਹੋਣਗੇ ਫਿਰ।
ਉਹੀ ਰੇਂਜ ਹੈ ਇਹਨਾਂ ਦੀ, ਜ਼ਿਆਦਾ ਮਹਿੰਗੇ ਨਹੀਂ, ਆਮ ਹੀ ਹੈ ਕਮਲ।
ਚੌਦਾਂ ਪੱਚੀ ਪੰਦਰਾਂ ਸੌ ਨਹੀਂ ਹੈ ਸਰ।
ਤੇ ਇੰਨੇ ਕੁ ਤਾਂ ਬਣਦਾ ਹੀ, ਇੰਨੇ ਕੁ ਦਾ ਤਾਂ।
ਹਾਂ, ਆ ਪੰਦਰਾਂ ਸੌ ਅੱਸੀ ਚ ਆਇਆ ਜੀ।
ਹੂੰ
ਦੁਪੱਟਾ ਲਾਈਟ ਵੇਟ ਹੈ, ਪਿਓਰ ਸ਼ੋਨ ਦੁਪੱਟੇ ਇਹਦੇ ਨਾਲ ਜੀ।
ਆ ਦੇਖੋ ਮੰਮਾ, ਕਿਹੜਾ ਜੱਚਿਆ ਤੁਹਾਨੂੰ ਭੂਆ ਜੀ? ਆ ਵੀ ਬਹੁਤ ਸੋਹਣਾ।
ਹੂੰ
ਹਾਂ, ਸੋਹਣਾ ਹੈ।
ਹੂੰ
ਦੁਪੱਟਾ ਲਏ ਤਾਂ ਪਤਾ ਲੱਗਦਾ ਤੇ
ਨਹੀਂ, ਬਹੁਤ ਸੋਹਣਾ ਇਹ ਤਾਂ।
ਹਨਾ।
ਹੂੰ
ਇਹ ਜਿਵੇਂ ਹੁਣ ਗਰਮੀ ਹੈ।
ਹਾਂ, ਨਹੀਂ ਜ਼ਰੂਰਤ ਨਹੀਂ ਹੈਗਾ।
ਲੈ ਕੇ ਰੱਖਿਆ ਬੱਚਾ ਸੋਫਾ ਨਾਲ ਲਾ ਦੋ।
ਹੂੰ।
ਨਹੀਂ ਨਹੀਂ,
ਨਹੀਂ, ਗਾਜਰੀ ਸ਼ੇਡ ਹੈ ਜੀ, ਬਹੁਤ ਸੋਹਣਾ ਕਲਰ, ਗੁਲਾਬੀ ਦਾ ਗੂੜਾ ਫਿਰ ਅਲੱਗ ਹੈ ਨਾ, ਗੁਲਾਬੀ ਹੈ, ਫਾਲਸਿਆ ਰੰਗ ਟਾਈਪ ਬਣ
ਗੁਲਾਬੀ ਨਹੀਂ
ਨਹੀਂ, ਸੋਹਣਾ ਗਾ ਕਲਰ ਸੋਹਣਾ।
ਗਿਆ।
ਇਹ ਇਹਦੇ ਚ ਆਹ ਆਹ ਚੀਜ਼ ਇੱਕੋ ਹੀ ਹੈ।
ਚੈੱਕ ਕਰ ਦਿੰਦੇ ਸ਼ੇਡ ਆਪਾਂ। ਸੇਮ ਦੇ ਦੇਖੀਏ, ਸੇਮ ਕੋਈ ਸ਼ੇਡ ਪਿਆ ਇਹਦੇ 'ਚ? ਦੋ ਰੰਗ ਹੈ ਵੀਰੇ ਜੀ, ਇੱਕ ਆ
ਹਾਂ, ਆਹ ਦਿਖਾ ਦੋ, ਆਹ ਸੋਹਣਾ। ਨਹੀਂ, ਇਹ ਤਾਂ ਜੱਚਦਾ ਹੈ। ਹੂੰ
ਬਰਾਊਨ ਸ਼ੀਸ਼ਾ ਲੱਗਿਆ ਹੋਇਆ, ਲੈ ਕੇ ਦੇਖ ਲਈ, ਲੈ ਲੱਗਦਾ ਨਾ ਲਾ ਦਿਓ ਨਾਲ ਸ਼ੀਸ਼ਾ ਲੱਗਿਆ ਹੈ।
ਆਹ ਕਿਵੇਂ ਲੱਗਿਆ? ਬੜਾ ਸੋਹਣਾ ਸੂਟ ਦਾ।
ਦੇਖ ਲੈ, ਸੋਹਣਾ ਸੋਹਣੀ ਲੱਗਦਾ।
ਤੁਸੀਂ ਦੱਸੋ ਵੀ ਸਾਨੂੰ ਤਾਂ ਹੁਣ ਆ ਜੱਚ ਗਿਆ ਐਵੇਂ ਮੈਂ ਆਖਾਂ ਸੋਹਣਾ ਚੀਜ਼ ਹੈ ਗਰਮੀ ਦੇ ਅਕੋਰਡਿੰਗ ਨਾ।
ਮੈਂ ਨਾ ਵੀ ਆ ਨਾ ਹੁਣ ਪਤਾ ਕਰਾ
ਵੱਢ ਨਹੀਂ ਖਾਂਦਾ ਇਹ। ਕੱਪੜੇ ਨਾਲ ਟੱਚ ਕਰਕੇ ਦੇਖੋ ਇਹਨੂੰ ਹੱਥ।
ਸੋਹਣਾ। ਕਿੰਨੇ ਦਾ ਇਹ ਪੈਸਿਆਂ ਦਾ? ਸੁਖਣ, ਕਿੰਨੇ ਪੈਸਿਆਂ ਦਾ ਇਹ?
ਤੇਰਾਂ ਸੌ ਪੱਚੀ।
ਸਾਰੀ ਉਨੀ ਜੀ ਬਣਦੀ ਹੁੰਦੀ ਹੈ।
ਹੋਰ ਦਿਖਾ ਦਿੰਦੀ ਹਾਂ।
ਦੇਖ ਲਓ, ਉਹ ਸੂਟ ਤਾਂ ਬਥੇਰੇ ਪਏ ਆ, ਜਿਹੜੇ ਮਰਜ਼ੀ ਲੈ ਲਓ, ਰੰਗਾਂ
ਬਥੇਰੇ ਹੋਣਗੇ।
ਦਿਖਾ
ਦੀ ਕਮੀ ਥੋੜ੍ਹੀ ਹੁੰਦੀ ਹੈ ਜੀ। ਹਾਂਜੀ, ਜਿਵੇਂ ਆਹ ਚੀਜ਼ ਹੈ, ਨਾਲੇ ਵਰਕ ਆਪਣਾ।
ਆ ਮਸਲੀਨ ਚ ਆਇਆ, ਮਸਲੀਨ ਆਇਆ ਤਾਂ ਹੁਣ।
ਆਹ ਦੇਖੋ, ਪਾਰਟੀ ਵੀ ਕਰਨੀ ਕਿਤੇ ਪੈਸੇ ਵੀ ਵਾਲਾ ਮਸਲੀਨ ਦਾ ਸੂਟ ਹੈ, ਮਸਲੀਨ ਦਾ ਸੂਟ ਹੈ, ਮਸਲੀਨ ਦਾ ਹੀ ਦੁਪੱਟਾ ਇਹਦੇ ਨਾਲ। ਇਹ ਵੀ ਚੀਜ਼ ਸੋਹਣੀ ਬਣੀ ਹੋਈ ਹੈ।
ਮਸਲੀਨ ਦਾ ਸੂਟ ਤੇ ਮਸਲੀਨ ਦਾ ਦੁਪੱਟਾ।
ਤੇ ਲਾਈਨਿੰਗ ਤੋਂ ਬਿਨਾਂ ਹੂੰ।
ਦਾਗ ਨਾ ਲਾਵੇ ਚੁੰਨੀ ਤੇ ਨਾ, ਸੂਟ ਤੇ ਦਾਗ ਲੱਗ ਜੇ।
ਇਹ ਤਾਂ ਬੰਦ।
ਨਹੀਂ, ਇਹ ਉਹ ਲੱਗਿਆ ਫਾਇਦੇ ਕਿ ਆਹ ਲੱਗ ਮੈਂ
ਉਹ ਫੜਾ ਦੋ ਖਾਲੀ। ਬਿਸਕੁਟ ਬਿਸਕਿਟ ਦਾ ਬਿਸਕਿਟ ਦਾ
ਕੀ ਕਰਦਾ ਇਹ?
ਹਾਂ, ਉਹ ਦਾਗ ਲੱਗ ਤਾਂ ਦੇਖੋ ਜੀ, ਇਹ ਕਿੰਨਾ ਉੱਪਰ
ਦਾਗ ਲੱਗ ਜਾਂਦਾ ਕਹਿੰਦੇ।
ਉਹਨਾਂ ਨੂੰ ਚੱਕ
ਬਹੁਤ ਵਧੀਆ ਬਣਿਆ ਸੀਗਾ।
ਨਹੀਂ, ਇਹ ਕੱਪੜਾ ਨਹੀਂ
ਹਾਂ ਹਾਂ,
ਸਿਮਰ ਉਹ ਦੇਖ
ਦੇਖ ਲਓ, ਦੇਖ ਲਓ, ਲੁੱਟ ਲਿਆ ਮੇਲਾ।
ਆ ਲੱਗਿਆ ਤੇ ਆਹ ਤਾਂ ਲਾਉਣ ਵਾਲੇ ਆ, ਆ ਬਿਨਾਂ ਲਾਉਣ।
ਇਹ ਖਾਦੀ ਵਾਲਾ ਸੈਂਪਲ ਨਹੀਂ ਹੈ ਜੋ ਦਿਖਾਈ ਨਾ, ਸੈਂਪਲ ਆਇਆ ਇੱਦਾਂ
ਜਿਹੜਾ ਮੰਮਾ ਭੂਆ ਜੀ ਵੀ ਲੈ ਕੇ, ਉਹ ਵੀ ਇੱਥੇ ਲੈ ਕੇ ਗਏ ਆ ਨਾ ਮੈਨੂੰ ਲੱਗਦਾ।
ਰਾਣੀ। ਹਾਂ,
ਆ ਦੇਸ ਨਵਾਂ ਆਇਆ ਗਾ, ਦੇਖ ਲਓ। ਇੱਧਰ ਦੇਖ ਲਓ, ਕਾਟਨ ਲੈ ਲਈ।
ਸੌਫਟ ਸੀਗਾ ਉਹ ਬਹੁਤ ਜ਼ਿਆਦਾ।
ਮਾੜੇ ਆ ਸੂਟ, ਸੋਹਣੇ ਸਾਰੇ।
ਤੇ ਸੂਟ ਤਾਂ ਸੋਹਣਾ ਜਚੇ, ਕਲਰ ਜਚਣ ਦੀ ਗੱਲ ਹੈ।
ਆ ਦੇਖ,
ਹਾਂ,
ਆਪ ਤੋਂ ਖਾਦੀ ਨਹੀਂ ਖਾਦੀ ਦਾ ਸੈਂਪਲ ਚੱਕੀਆਂ ਦੁਬਾਰਾ।
ਤੈਨੂੰ ਨੀ ਕੋਈ ਝੱਕਦਾ ਅੱਜ। ਹਾਂ ਚੁੱਪ
ਟੇਢੀ ਜਾਂਦਾ ਹੈ।
ਰੁੜ ਪਾ ਕੇ ਆ ਬੈਠਾ ਹੀ ਐਂਗਰੀ ਨਾ।
ਡਿਜ਼ਾਈਨ ਅਲੱਗ ਹੈ, ਦਸ ਬਾਰਾਂ ਡਿਜ਼ਾਈਨ ਅਲੱਗ ਅਲੱਗ, ਇੱਕ ਰੋਜ਼ ਦਾ ਡਿਜ਼ਾਈਨ ਅਲੱਗ ਅਲੱਗ ਖਾਦੀ ਵਾਲਾ।
ਹੂੰ
ਇਹਨੂੰ ਪਾਣੀ
ਨੰਬਰ ਹੈ।
ਨਹੀਂ।
ਆ ਵਾ ਆ ਡਿਜ਼ਾਈਨ
ਕਿੱਥੇ ਕਰਾਂਗੇ ਹਨਾ?
ਕਿਹੜੇ
ਆ ਦੇਖੋ, ਆ ਡਿਜ਼ਾਈਨ ਸਾਰੇ ਇਸੇ 'ਚ ਹੀ ਹੈ।
ਨਹੀਂ,
ਜਮਾਂ ਨੇੜੇ ਕਰਕੇ ਦਿਖਾ ਦਿੰਦੇ ਆਪਾਂ ਕਿਹੋ ਜਿਹੇ ਸੂਟ ਆ।
ਆ ਡਿਜ਼ਾਈਨ ਦੇਖੋ, ਇਹ ਚੀਜ਼ ਸੋਹਣੀ ਬਣੀ ਹੋਈ।
ਦੇਖ
ਉਹ ਆ ਜਿਹੜਾ ਹਾਂ ਉੱਪਰ ਪਿਆ ਦਿਖਾਇਓ
ਇਹਦਾ ਕੱਪੜਾ ਦੇਖੋ
ਦੇਖ ਕਰਾਂ
ਵੀਰੇ।
ਆਂਟੀ, ਕੱਪੜਾ ਬਹੁਤ ਸੋਹਣਾ ਹੈ ਵਿਦ ਦੁਪੱਟਾ ਹੈ।
ਨਹੀਂ, ਆ
ਨਵੇਂ ਡਿਜ਼ਾਈਨ ਦਾ।
ਹਾਂਜੀ ਹਾਂ,
ਆ ਜਿਹੜਾ ਉੱਪਰ ਹੀ ਉੱਪਰ ਪਿਆ ਆ। ਨਹੀਂ, ਹਾਂ, ਨੀਚੇ ਆ ਵਾਲਾ। ਆ ਦੇਖਿਓ, ਆ ਲੈ ਕੇ ਗਈ ਹੈ ਰਾਣੀ ਭੂਆ ਦਾ ਹੈ। ਆ ਕਿੱਡੀ ਸੋਹਣੀ ਚੀਜ਼ ਹੈ ਨਾ।
ਕੱਪੜਾ ਨਾ ਭਾਵੇਂ ਤੁਸੀਂ ਤਿੰਨ ਸਾਲ ਵਰਤ ਲਿਓ ਤਾਂ ਵੀ ਲੰਬਾ ਨਹੀਂ ਆਊਗਾ ਜੀ।
ਆ ਦੇਖ ਭੂਈ, ਆਏ ਤਾਂ ਪਤਾ ਹੀ ਹੈ ਕੱਪੜੇ ਦਾ ਇਹਦਾ ਤਾਂ।
ਆਹ ਸੋਹਣਾ ਨਾ।
ਕੱਪੜਾ ਫੈਬਰਿਕ ਦੇਖੋ ਤਾਂ ਕਿੰਨਾ ਵਧੀਆ ਹੈ।
ਆਹ ਸੋਹਣਾ ਭੂਆ ਜੀ, ਆਹ ਸੋਹਣਾ।
ਇਹ ਕੀ ਰੇਂਜ ਦਾ ਬਈ?
ਗਿਆਰਾਂ ਸੌ ਪੰਜਾਹ ਰੁਪਏ ਪੀਸ ਹੈ।
ਜੀ।
ਨਹੀਂ,
ਸੋਹਣਾ ਹੁੰਦਾ।
ਹਮ ਉਹ ਜਿਹੜਾ ਸੈਕਿੰਡ ਨੰਬਰ ਤੇ ਪਿਆ ਨਾ, ਉਹ ਵੀ ਉੱਪਰ ਹੀ, ਉੱਪਰ ਉੱਪਰ ਸੈਕਿੰਡ ਤੇ।
ਜਿਹੜੀ ਸਹੀ ਹੈ ਗੱਲ ਉਹਨੂੰ ਸਹੀ ਆਖਣਾ ਚਾਹੀਦਾ।
ਹਾਂਜੀ, ਸੈਕਿੰਡ।
ਚੱਲ ਆ ਦੇਖਿਓ
ਅਰੇ ਇੰਨਾ ਚਿੱਟਾ ਪਾਉਣਾ ਨਹੀਂ ਭੂਆ ਜੀ ਨੇ। ਆਹ ਦੇਖੀ ਕਿੱਡਾ ਸੋਹਣਾ, ਪਰ ਪਾਉਣਾ ਨਹੀਂ ਇੰਨਾ।
ਕਿੱਡਾ ਪਿਆਰਾ ਹੈ।
ਇੰਨਾ ਫਿੱਕਾ ਨਹੀਂ ਪਾਉਂਦੀ ਭੂਆ,
ਗੱਲ ਕਰਦੀ ਹੈ, ਕਿੰਨਾ ਸੋਹਣਾ।
ਬਾਹਲਾ ਸੋਹਣਾ।
ਬਹਿ ਜਾ ਵੀਰੇ, ਬਹਿ ਕੇ
ਬੇਬੇ ਹੋਵੇ ਜੇ ਬੇਬੇ।
ਦੇਖੀ ਇੱਧਰ, ਬੇਬੇ ਵਾਸਤੇ ਤਾਂ ਬਹੁਤ ਸੋਹਣਾ।
ਹੁਣ ਬੇਬੇ ਹੈ ਹੀ ਨਹੀਂ ਆਪਣੀ, ਨਹੀਂ ਤੇ ਲੈ ਜਾਂਦੇ।
ਬੇਬੇ ਵਾਸਤੇ ਦੇਖ ਇੱਧਰ ਕਿੱਡਾ ਸੋਹਣਾ ਸੂਟ ਹੈ।
ਅਸੀਂ ਤਾਂ ਇੰਨਾ ਕੰਮ
ਕਮਲ
ਕਿੰਨੇ ਦਾ ਬਾਈ ਇਹ? ਸਾਢੇ ਗਿਆਰਾਂ ਸੌ ਦਾ ਹੀ ਆ। ਸੂਟ ਵੀ ਫਿਰ ਜਗਦਾ ਵੇਖ ਵੀ ਇੱਧਰ ਕਿਉਂ ਆ ਇਹ। ਲੈ ਵੇਖ
ਉਹ ਤਾਂ ਵੈਸੇ ਲੈ ਲਿਆ ਇੱਕ ਤਾਂ ਸੂਟ ਵਿੱਚੋਂ।
ਨਹੀਂ, ਵੈਸੇ ਮੈਂ ਤਾਂ ਦਿਖਾਉਣਾ ਹੈ।
ਜਮਾ।
ਢਾਈ ਸੌ ਰੇਂਜ ਹੀ ਹੈ।
ਹੂੰ, ਇਹ ਤਾਂ ਘਰੇ ਪਾਉਣ ਨੂੰ ਹੀ ਆਨੀ ਆ, ਹਜੇ ਤਾਂ ਨਹੀਂ ਲਈ।
ਇਹ ਵੀ ਗਿਆਰਾਂ ਗਿਆਰਾਂ ਸੌ ਦੇ। ਇਹ ਕਿੰਨੇ ਦਾ?
ਇਹ ਤਾਂ ਸਸਤਾ ਹੀ ਆ, ਉਹ ਤਾਂ
ਢਾਈ ਸੌ ਰੁਪਏ ਦੇ।
ਅੱਛਾ, ਇਹਦਾ ਉਧਰੋਂ ਚੱਕਿਆ।
ਉਹ ਤਾਂ ਦੇਖ ਕੇ
ਹੋ ਗਿਆ ਨਾ।
ਭੂਆ, ਹਾਂ, ਜਿਵੇਂ ਤੇਰੇ ਗੂੜਾ ਪਾ ਦੀ ਥੋੜਾ ਜਿਹਾ।
ਐ ਨਾ ਫਿਰ ਗਾਂਹ ਵਿਆਹ 'ਚ ਵੀ ਸ- ਮਾੜਾ ਮੋਟਾ ਸਰ ਜਾਣਾ, ਫੰਕਸ਼ਨ ਤੇ ਵੀ ਸਰ ਜਾਣਾ ਗਾਂਹ। ਭੂਆ ਇਹ ਸੋਚਦੀ ਆ ਨਾ ਗਾਂਹ ਵਾਲੀ ਗੱਲ।
ਹਾਂ ਹਾਂ, ਸਰ ਜੇ ਤਾਂ ਗੱਲ ਆਈ, ਹੁਣ ਸ਼ਗਨ ਦਾ ਵੀ ਸਰ
ਹਾਂ,
ਹਾਂ, ਉਸ ਹਿਸਾਬ ਨਾਲ ਫਿਰ ਇਹ ਚੀਜ਼ ਸੋਹਣੀ ਲੱਗੂਗੀ।
ਜੂਗਾ ਤਾਂ ਚਾ ਕਿਤੇ ਵਿਆਹ- ਬਿੰਦ ਵਿਆਹ 'ਚ ਵੀ ਪੈ ਜਾਂਦਾ।
ਭੂਆ ਤਾਂ ਹੀ ਗਾਂ ਦੇ।
ਲੈ ਦੋ ਕੰਮਾਂ ਤੇ ਸਾਰਦੀ ਭੂਆ ਭਰਾਵਾ।
ਚੱਲ ਕੋਈ ਨਹੀਂ, ਬੁੜੇ ਬੰਦੇ ਮਾੜੇ ਮੋਟੇ ਗਾਂਹ ਸੋਚਦੇ ਹੁੰਦੇ ਆ।
ਸਾਡੀ ਭੂਆ ਬੁੜੀ ਨਹੀਂ ਵੀਰੇ।
ਤੇ ਜਿਹੜੀਆਂ ਹੁਣ ਹੁਣ ਵਾਲੀਆਂ ਹੁਣ ਵਾਲੀ ਨਹੀਂ, ਹੁਣ ਵਾਲੀ
ਸਾਡੀ ਭੂਆ ਬੁੜੀ ਨਹੀਂ ਹੁਣ।
ਜਦੋਂ ਨੌ ਲੈਂਦੀ ਉਦੋਂ ਬੁੜੀ ਹੁੰਦੀ ਆ,
ਹੁਣ ਵਾਲੀ।
ਆਹੋ, ਹਲੇ ਸਾਡੀ ਨੌ ਨਹੀਂ
ਜਦੋਂ ਨੌ
ਸਾਢੇ ਗਿਆਰਾਂ ਸੌ ਦਾ ਇਹ ਵੀ
ਆਈ।
ਆ ਗਈ ਬੁੜੀ ਆ।
ਅੱਛਾ,
ਹਨਾ।
ਨੌ ਤਾਂ ਸੂਟ ਜਾਊਗਾ ਤਾਂ ਨੌ ਆ ਗਈ ਨਾਲ ਨਾਲ।
ਕਿੰਨੀ ਭੂਆ ਨੂੰ ਵਧੀਆ ਆਂਦੀ, ਸਾਡੀ ਭੂਆ ਬੁੜੀ ਹੈ ਹੀ ਨਹੀਂ।
ਚੱਲ
ਰੰਗ ਤਾਂ ਬਹੁਤ ਸੋਹਣੇ ਕੱਢੇ ਬਈ ਆ ਸਾਰੇ। ਐਵੇਂ ਕੋਸਾ ਕੀ ਹੈ ਯਾਰ ਨਹੀਂ ਵੀ
ਇਹ ਸੋਹਣਾ ਲੱਗਦਾ ਰੰਗ।
ਲੱਗਦਾ ਤੁਹਾਨੂੰ ਲੱਗਦਾ ਕਿ ਨਹੀਂ, ਤੁਸੀਂ ਦੱਸੋ। ਸਾਨੂੰ ਤਾਂ ਆ ਵੇਖ, ਆ ਵੀ ਸੋਹਣਾ ਲੱਗਿਆ ਸਾਨੂੰ, ਆ ਵੀ ਲੱਗਿਆ ਤੇ ਆ ਵੀ ਲੱਗਿਆ।
ਨਹੀਂ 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 ਜੇ ਨਹੀਂ, ਥੋੜਾ ਜਿਹਾ ਇਹਦੇ ਚ ਆਏ ਨਹੀਂ ਵੀ ਆਹ ਥੋੜਾ ਜਿਹਾ ਹੋਰ ਰੰਗ ਸੀ, ਇਹ ਚ ਥੋੜਾ ਜਿਹਾ ਹਰਾ ਹੈਗਾ ਹਨਾ।
ਹਾਂ, ਤੇ ਆ ਵੀ ਬਹੁਤ ਗੂੜਾ ਜਿਹਾ ਲੈਵੈਂਡਰ।
ਮੈਂ ਦੱਸਦਾ ਵੀ ਇਹ ਉਹਨੂੰ ਤਿੰਨ ਪਸੰਦ ਹੈ, ਇੱਕ ਦੋ ਤਿੰਨ, ਇਹਨਾਂ ਤਿੰਨਾਂ ਸਿਲੈਕਸ਼ਨ ਤੋਂ ਵੀ ਤੁਹਾਨੂੰ ਕਿਹੜਾ ਚੰਗਾ ਲੱਗਦਾ ਹੈ?
ਨਹੀਂ ਸੁਪਨਾ ਨਹੀਂ, ਆਹ ਸੂਟ ਸੋਹਣਾ ਬਈ।
ਇਹਦੀ ਜੰਪਰ ਬਣਾ ਲਓ, ਇਹਦੀ ਸਲਵਾਰ, ਇਹਨੂੰ ਚੁੰਨੀ ਦੇ ਤੌਰ।
ਚੁੰਨੀ ਦੀ ਥਾਂ ਤੇ ਇਹ ਲੈ ਲਓ, ਚਲੋ ਐਂ ਕਰ।
ਭੂਆ ਨੂੰ ਆ ਜਚਿਆ, ਇਹ ਚ ਥੋੜਾ ਜਿਹਾ ਹਰਾ ਬਾਲਾ ਆ ਗਿਆ ਨਾ।
ਹਾਂ, ਇਹ ਹੁੰਦਾ।
ਤੇ ਉਹ ਵੀ ਦਿਖਾਈ ਜਿਹੜਾ ਇੱਕ ਪਹਿਲਾਂ ਵਾਲਾ ਸੀ ਤੂੰ।
ਤੇ ਕਲਰ ਕਿਹੜਾ ਡਾਈ ਕਰਾਉਂਗੇ ਇਹਦੇ ਨਾਲ ਗੂੜਾ?
ਨਹੀਂ, ਤੂੰ ਪਹਿਲਾਂ ਵਾਲਾ ਸੀਗਾ ਜਿਹੜਾ ਸੁਪਨਾ,
ਕਿਉਂ ਭੂਆ ਹਰਾ ਹੈ ਭੂਆ ਜੀ?
ਇਹ ਤੂੰ ਪਹਿਲਾਂ ਵਾਲਾ ਸੀਗਾ ਇੱਕ ਯਾਰ ਜਿਹੜਾ ਇਹ ਨਹੀਂ ਆਹ ਪਾਇਆ, ਆਹ ਲੈ ਭੂਆ।
ਗ੍ਰੀਨ ਕਰਾ ਲਿਓ
ਇਹ ਭੂਆ ਨੂੰ ਨਹੀਂ ਲੱਗਿਆ ਕਮਲ ਦੇ ਲਈ, ਥੋੜਾ ਜਿਹਾ ਲਾਈਟ ਚ ਆ ਗਿਆ ਨਾ ਇਹ, ਜਿਵੇਂ ਸਾਡੇ ਤਾਂ ਲੱਗ ਗਿਆ।
ਅੱਛਾ, ਲਾਈਟ ਕਿਉਂ ਆਏ? ਪੂਰਾ ਖਿੜਦਾ ਰੰਗ ਯਾਰ ਇਹ ਆਹ ਰੰਗ, ਇਹਦੇ ਨਾਲੋਂ ਕੀ ਫਰਕ ਹੈ?
ਫਿਰ ਭੂਆ ਆਪਾਂ ਨੂੰ ਪਤਾ ਕਿਉਂ ਲੱਗਦਾ, ਆਪਾਂ ਇਹਦੀ ਗੋਟਾ ਕਿਨਾਰੀ ਲਾ ਲੈਂਦੇ ਆ ਤੇ ਭੂਆ ਜੀ ਨੇ ਲਾਉਣਾ ਨਹੀਂ ਉਹ।
ਤੇ ਭੂਆ ਲਾ ਦਿਓ।
ਤੇ ਕਿਉਂ ਲਾਉਣ ਨੂੰ ਕੀ ਹੈ?
ਤੇ ਭੂਆ ਕਿਹੜਾ ਬੁੜੀ ਹੈ ਥੋੜੀ, ਫਿਰ ਉਹੀ ਗੱਲ ਕਰ।
ਲਵਾਉਣਾ ਹੀ ਨਹੀਂ।
ਲੈ ਦੱਸ।
ਆ ਭੂਆ ਕਿਹੜਾ ਬੁੜੀ ਹੈ ਵਿਚਾਰੀ, ਤੇ ਲਾ ਦਿਓ ਗੋਟੇ ਘਾਟੇ ਲਾ ਕੇ ਤਿਆਰ ਕਰ ਦਿਓ ਭੂਆ ਨੂੰ, ਤੁਸੀਂ ਆਪ ਤਿਆਰ ਕਰ ਦਿਓ।
ਹਾਂ, ਲਾਵਾਂਗੇ ਤੇ ਹੋਰ ਯਾਰ ਫੇਰ ਕਿੱਡੀ ਗੱਲ ਹੈ, ਦੱਸ।
ਭੂਆ ਦਾ ਦਿਲ ਇਹਦੇ ਤੇ ਲੈ ਲਓ, ਸੋਹਣਾ ਹੈ।
ਇਹਦੇ ਤੇ ਕੀ ਰੇਟ ਹੈ ਇਹਦਾ?
ਨਹੀਂ ਦਿਲ
ਨਹੀਂ, ਬੜਾ ਸੋਹਣਾ।
ਫਿਰ ਲਵਾਂਗੇ ਜਦੋਂ ਤੇ ਭੂਆ ਨੇ ਲੈਣਾ ਹੋਵੇ ਨਾ, ਉਦੋਂ ਲੈ ਜਾਵਾਂਗੇ।
ਨਹੀਂ।
ਹੋਰ ਜੀ।
ਕੱਲ ਨੂੰ ਕੋਈ ਕਵੇ ਤਾਂ ਨਾ ਗੱਡੀ ਨਿਕਲਦੀ ਨਹੀਂ ਬਾਈ ਉਹਦੇ ਕੱਢੇ ਬਿਨਾ ਭਰਾਵਾ।
ਵਲੌਗ।
ਉਹ ਕਾਰ ਨਹੀਂ ਨਿਕਲਣੀ ਬਈ, ਉਹ ਕ- ਪਾਸੇ ਕਰੇ ਪਿਆ ਜਾਂ ਫਿਰ ਸਕੂਟਰ ਹੋਰ ਕਰਨਗਾ ਪੈਣਾ, ਉਹ ਸਕੂਟਰੀ ਕਰਨੀ ਪਊ ਪਾਸੇ।
ਜਾਮ ਹੋ ਗਿਆ ਟ੍ਰੈਫਿਕ।
ਇਹ ਕਿੰਨਾ ਜਾਮ ਲੱਗ ਗਿਆ।
ਨਹੀਂ ਲੱਗਦਾ ਜਾਮ ਤਾਂ।
ਆ ਦੇਖੀ, ਆ ਕੱਪ ਵਿਚਾਲੇ ਲੈ ਗਿਆ ਉਰਾ ਫੜਾ। ਆ ਵਿਚਾਲੇ ਕਾਰ ਤੁੰਨ ਕੇ ਬਹਿ ਗਿਆ, ਪਤਾ ਨਹੀਂ ਕਿਹਦਾ ਨੰਬਰ ਆ, ਜ਼ੀਰੋ ਜ਼ੀਰੋ ਛਿਆਲੀ ਆ ਵੇ ਆ ਨੰਬਰ। ਸਾਡੀ ਕਾਰ ਖੜੀ ਆ ਮੰਨ ਲਾ ਇੱਥੇ ਆਹ ਬਾਜ਼ਾਰ 'ਚ, ਤੇ ਤੂੰ ਪਰਲੇ ਪਾਸੇ ਲਾ ਗਿਆ, ਜਮਾਂ ਸੜਕ ਦੇ ਵਿਚਾਲੇ ਲੱਗਾ। ਤੂੰ ਆਹ ਕਾਰ ਕੱਢਣੀ ਵੀ ਕਿੱਧਰ ਦੀ ਕੱਢੂ ਬੰਦਾ? ਬੈਕ ਤਾਂ ਕਰਾਂਗੇ, ਸਾਰੇ ਟ੍ਰੈਫਿਕ ਲਵਾ ਕੇ ਤਾਂ ਨਹੀਂ। ਉਹ ਵੇਖ ਤੂੰ ਕਰ ਲੱਗ ਗਿਆ ਮਗਰ। ਜਮਾਂ ਹੀ ਕਮਲੇ ਬੰਦੇ ਆ ਯਾਰ। ਵੇਖੀ ਮਗਰ ਆਉਂਦੇ ਸੁੰਨਾ ਨਾ ਹੋਵੇਗਾ, ਕੀ ਕਰੂਗਾ ਬੰਦਾ? ਕਦੋਂ ਦੇ ਲੱਗਿਆ ਕਾਰ ਬੈਕ ਵੇਖ ਕਿੰਨੀ ਕੁ ਕਰਾਂ।
ਆਉਂਦੇ ਆਉਂਦੇ ਆਉਂਦੇ, ਹੋਰ ਆਉਂਦੇ, ਹੋਰ ਆਉਂਦੇ, ਆਉਂਦੇ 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 ਆਉਂਦੇ।
ਹੁਣ ਤਾਂ ਮੁੜ ਜੂਗੀ ਬਸ।
ਹੁਣ ਇਧਰੋਂ ਵੇਖ ਕੇ
ਹੁਣ ਮੁੜ ਜੂਗੀ।
ਜਮਾ ਹੀ ਵਿਚਾਲੇ ਖੜੀ ਇਹ।
ਜਮਾਂ ਵਿਚਾਲੇ, ਜਮਾਂ ਵਿਚਾਲੇ ਠੱਲ ਗਿਆ ਯਾਰ, ਕਮਾਲ ਹੋ ਗਈ, ਜਮਾਂ ਹੀ ਵਿਚਾਲੇ।
ਇਹਨੂੰ ਕਿਹੜਾ ਸੁਣਦਾ ਫਿਰ ਕਮਲ?
ਕੁਛ ਨਹੀਂ, ਆਪੇ ਰੌਲਾ ਪੈਣ ਤੇ ਫਿਰ ਆਪਾਂ ਨੂੰ ਕੀ ਆ? ਤੇ ਰੌਲਾ ਪਾ ਕੇ ਸਿਰ ਖਾਵਾਂਗੇ ਲੋਕਾਂ ਦਾ, ਫੇਰ ਹੀ ਆਉਣਗੇ ਇੱਥੇ ਪੁਲਿਸ ਵਾਲੇ, ਆਪੇ ਚੱਕ ਕੇ ਲੈ ਜਾਣਗੇ ਦੀ ਕਾਰ। ਐਡਾ ਪਰ ਬੇਪਰਵਾਹ ਬੰਦਾ ਯਾਰ, ਦੱਸ ਲੈ, ਵਿਚਾਲੇ ਠੱਲ ਕੇ ਭੱਜ ਗਿਆ, ਹੱਦ ਹੋ ਗਈ। ਪਤਾ ਨਹੀਂ ਕਿਹੜੀ ਉੱਲੂ ਦੀ ਕਾਰ ਆ।
ਹਾਰਨ ਮਾਰ ਜੋ।
ਫੇਰ ਅਗਲਾ ਆਂਦਾ ਐ ਕਰਦੇ, ਐ ਕਰਦੇ, ਜੱਟ ਐ ਕਰਦੇ ਆ।
ਆਵੇਂ ਸਾਰੇ ਐਂ ਠਾਲ ਠਾਲ ਕੇ ਵੇਖੀ।
ਹਾਂ, ਆ ਵੀ ਚੱਲ ਠੱਲੀ ਪਈ। ਇਹ ਤਾਂ ਹਸਪਤਾਲ ਆ ਵਰਿੰਦਰ ਗੋਇਲ ਦਾ ਹੋਵੇ, ਦੰਦਾਂ ਵਾਲਾ, ਤੇ ਦੰਦਾਂ ਵਾਲੇ ਦੇ ਕਰਕੇ ਜਾਮ ਲੱਗ ਜਾਂਦਾ ਸਾਰੇ।
ਜਾਮ ਲੱਗ ਜਾਂਦਾ ਫਿਰ।
ਵੇਖ ਤੂੰ ਕਰ ਲੱਗਿਆ ਪਿਆ, ਕੋਈ ਹਾਲ ਨਹੀਂ।
ਦਿੰਦੇ ਹੁੰਦੇ ਆ। ਛੋਟੀ ਜਿਹੀ ਫਿਰ ਆਮ ਜਿਹੜੇ ਕੱਪੜੇ ਪਾਉਣਾ ਨਾ।
ਉਹ ਤੇ ਕਰ ਦੱਸ ਕੀ ਕਰੂਗਾ ਬੰਦਾ?